ਸਵਾਗਤ ਹੈ ਤੁਹਾਡਾ DainikSavera TV ਤੇ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਪੰਜਾਬ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ, ਪ੍ਰਤੀ ਯੂਨਿਟ ਇਜ਼ਾਫਾ ਇਹ ਹੋਇਆ ਹੈ। ਨਵੇਂ ਰੇਟ ਆ ਗਏ ਨੇ ਜੋ 16 ਜੂਨ ਤੋਂ ਲਾਗੂ ਹੋਣਗੇ ਔਰ 31 ਮਾਰਚ 2025 ਤੱਕ ਇਹ ਨਵਾਂ ਰੇਟ ਜਿਹੜਾ ਲਾਗੂ ਰਹੇਗਾ। 15 ਜੂਨ ਤੱਕ ਪੁਰਾਣਾ ਰੇਟ ਚੱਲਣਾ, ਹੁਣ 16 ਜੂਨ ਯਾਨੀ ਕਿ ਪਰਸੋਂ ਤੋਂ ਪੰਜਾਬ ਦੇ ਜਿਹੜੇ ਘਰੇਲੂ ਖਪਤਕਾਰ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਬਿਜਲੀ ਦੇ ਵਿੱਚ ਹੋਰ ਖਰਚਾ ਕਰਨਾ ਪੈ ਸਕਦਾ ਹੈ। ਬਿਜਲੀ ਬਿੱਲ ਦੇ ਵਿੱਚ ਉਹਨਾਂ ਦੇ ਇਜ਼ਾਫਾ ਹੋਏਗਾ, ਵੱਧ ਕੇ ਆਣਗੇ ਬਿਜਲੀ ਦੇ ਬਿੱਲ। ਨਵੇਂ ਰੇਟ ਆ ਚੁੱਕੇ ਨੇ। ਘਰੇਲੂ ਤੇ ਇੰਡਸਟਰੀਅਲ ਬਿਜਲੀ ਦੇ ਵਿੱਚ ਵਾਧਾ ਕੀਤਾ ਗਿਆ ਪ੍ਰਤੀ ਯੂਨਿਟ। ਜਿਹੜੇ ਨਾਨ ਰੈਜ਼ੀਡੈਂਸ਼ੀਅਲ ਨੇ, ਯਾਨੀ ਕਿ ਕਮਰਸ਼ੀਅਲ ਜਿਹੜੀ ਹੁੰਦੀ ਨੇ, ਦੁਕਾਨਦਾਰਾਂ ਦੇ ਜਿਹੜੇ ਮੀਟਰ ਲੱਗੇ ਹੋਏ ਨੇ ਜਾਂ ਉਹ ਜਿਹੜੇ ਬਿਜਲੀ ਖਪਤ ਕਰ ਰਹੇ ਨੇ, ਉਹਦੇ ਵਿੱਚ ਕੋਈ ਵਾਧਾ ਨਹੀਂ ਹੈ। ਸਿਰਫ ਰੈਜ਼ੀਡੈਂਸ਼ੀਅਲ ਯਾਨੀ ਕਿ ਘਰੇਲੂ ਤੇ ਬਾਕੀ ਜਿਹੜੀ ਇੰਡਸਟਰੀਅਲ ਸਪਲਾਈ ਹੈ ਉਹਦੇ ਪ੍ਰਤੀ ਯੂਨਿਟ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ। ਹੁਣ ਤੁਹਾਨੂੰ ਮੈਂ ਰੇਟ ਦੱਸ ਦਿੰਦਾ। ਹਾਲਾਂਕਿ ਇਹ ਮਾਮੂਲੀ ਜਿਹਾ ਇਜ਼ਾਫਾ ਹੈ, ਬਹੁਤ ਜ਼ਿਆਦਾ ਜਿਹੜਾ ਇਜ਼ਾਫਾ ਯੂਨਿਟਸ ਦੇ ਵਿੱਚ ਨਹੀਂ ਕੀਤਾ ਗਿਆ, ਪ੍ਰਤੀ ਯੂਨਿਟ ਨਹੀਂ ਕੀਤਾ ਗਿਆ, ਪਰ ਇੰਨਾ ਜ਼ਰੂਰ ਹੈ ਕਿ ਜਿੱਥੇ ਗਰਮੀਆਂ ਦੇ ਵਿੱਚ ਬਿਜਲੀ ਦੀ ਖਪਤ ਹੁਣ ਹਰ ਘਰ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ, ਉੱਥੇ ਹੀ ਹੁਣ ਬਿਜਲੀ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਪੰਜਾਬ 'ਚ। ਤਾਂ ਇਹ ਬੜੀ ਵੱਡੀ ਖਬਰ ਹੈ ਇਸ ਵੇਲੇ। ਤੁਹਾਨੂੰ ਮੈਂ ਦੱਸ ਦਿੰਦਾ ਰੇਟ ਦੇ ਵਿੱਚ ਕਿਸ ਤਰ੍ਹਾਂ ਵਾਧਾ ਕੀਤਾ ਗਿਆ। ਜਿਨ੍ਹਾਂ ਦੇ ਘਰ 2 ਕਿਲੋ ਵਾਟ ਤੱਕ ਦਾ ਮੀਟਰ ਲੱਗਿਆ ਹੋਇਆ ਹੈ, ਉਹਨਾਂ ਦੇ ਪਹਿਲੇ 100 ਯੂਨਿਟ ਤੱਕ ਦਾ ਰੇਟ ਸੀਗਾ ਪ੍ਰਤੀ ਯੂਨਿਟ 4 ਰੁਪਏ 19 ਪੈਸੇ, ਯਾਨੀ ਕਿ ਜੇ 100 ਯੂਨਿਟ ਤੱਕ ਦਾ ਜਿਹੜਾ ਚਾਰਜ ਹੁੰਦਾ ਸੀ ਉਹ 4 ਰੁਪਏ 19 ਪੈਸੇ ਸੀਗਾ, ਹੁਣ ਉਹ 4 ਰੁਪਏ 29 ਪੈਸੇ ਹੋ ਗਿਆ, ਯਾਨੀ ਕਿ 10 ਪੈਸੇ ਦਾ ਵਾਧਾ ਕੀਤਾ ਗਿਆ। ਫਿਰ ਜੇ 100 ਤੋਂ 300 ਯੂਨਿਟ ਖਪਤ ਕਰਦੇ ਸੀਗੇ ਤਾਂ ਉਹਦਾ ਰੇਟ ਪਹਿਲਾਂ ਲੱਗਦਾ ਸੀਗਾ 6 ਰੁਪਏ 64 ਪੈਸੇ, ਹੁਣ ਉਹ 6 ਰੁਪਏ 76 ਪੈਸੇ ਹੋ ਗਿਆ। ਔਰ ਜਿਹੜੇ 300 ਤੋਂ ਅਬਵ ਹੋ ਜਾਂਦਾ ਸੀਗਾ ਉਹਦਾ ਰੇਟ 7 ਰੁਪਏ 75 ਪੈਸੇ ਸੀਗਾ ਪ੍ਰਤੀ ਯੂਨਿਟ, ਤਾਂ ਹੁਣ ਵੀ 7 ਰੁਪਏ 75 ਪੈਸੇ ਹੈ। ਯਾਨੀ ਕਿ ਜਿਹੜੇ 300 ਯੂਨਿਟ ਤੱਕ ਦਾ ਖਰਚਾ ਹੈਗਾ ਉਹਦੇ ਵਿੱਚ ਵਾਧਾ ਕੀਤਾ ਗਿਆ, 10-10 ਪੈਸੇ ਪ੍ਰਤੀ ਯੂਨਿਟ ਵਾਧਾ ਕੀਤਾ ਗਿਆ। ਜੇ ਮੰਨ ਲਓ ਹੁਣ ਤੁਸੀਂ 300 ਯੂਨਿਟ ਜੇ ਇਸਤੇਮਾਲ ਕਰਦੇ ਹੋ ਤਾਂ ਜਾਂ 300 ਤੋਂ ਵੱਧ ਜੇ ਇਸਤੇਮਾਲ ਕਰਦੇ ਹੋ ਤੇ ਤੁਹਾਨੂੰ 20 ਪੈਸੇ ਜਿਹੜਾ ਹੈ ਉਹ ਵੱਧ ਖਰਚਣੇ ਪੈਣਗੇ ਪ੍ਰਤੀ ਯੂਨਿਟ। ਤਾਂ ਇਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਸਮਝ ਸਕਦੇ ਹੋ। ਫਿਰ ਜਿਨ੍ਹਾਂ ਦੇ ਘਰ 2 ਕਿਲੋ ਤੋਂ 7 ਕਿਲੋ ਤੱਕ ਦਾ ਮੀਟਰ ਲੱਗਿਆ ਹੋਇਆ, ਉਹਨਾਂ ਨੂੰ ਪਹਿਲਾਂ 100 ਯੂਨਿਟ ਤੱਕ ਦਾ ਯੂਨਿਟ ਦਾ ਰੇਟ ਪੈਂਦਾ ਸੀਗਾ 4 ਰੁਪਏ 44 ਪੈਸੇ, ਹੁਣ ਉਹ 4 ਰੁਪਏ 54 ਪੈਸੇ ਹੋ ਗਿਆ। 100 ਯੂਨਿਟ ਤੋਂ ਵੱਧ 300 ਯੂਨਿਟ ਤੱਕ ਪਹਿਲਾਂ ਪ੍ਰਤੀ ਯੂਨਿਟ ਪੈਂਦਾ ਸੀਗਾ 6 ਰੁਪਏ 64 ਪੈਸੇ, ਉਹ ਹੁਣ 6 ਰੁਪਏ 76 ਪੈਸੇ ਹੋ ਗਿਆ। ਫਿਰ 300 ਤੋਂ ਵੱਧ ਯੂਨਿਟ ਪ੍ਰਤੀ ਯੂਨਿਟ ਦਾ ਰੇਟ ਸੀਗਾ 7 ਰੁਪਏ 75 ਪੈਸੇ, ਉਹ ਹੁਣ ਵੀ 7 ਰੁਪਏ 75 ਪੈਸੇ, ਉਹਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਫਿਰ ਜਿਨ੍ਹਾਂ ਦੇ ਘਰ 7 ਕਿਲੋ ਤੋਂ 20 ਕਿਲੋ ਵਾਟ ਤੱਕ ਦਾ ਮੀਟਰ ਲੱਗਿਆ ਹੋਇਆ, ਪਹਿਲੇ ਉਹਨਾਂ ਦੇ 100 ਯੂਨਿਟ ਤੱਕ ਦਾ ਰੇਟ ਸੀਗਾ 5 ਰੁਪਏ 34 ਪੈਸੇ ਪ੍ਰਤੀ ਯੂਨਿਟ, ਉਹ ਹੁਣ ਹਜੇ ਵੀ 5 ਰੁਪਏ 34 ਪੈਸੇ ਹੈ, ਉਹਦੇ ਵਿੱਚ ਕੋਈ ਬਦਲਾਵ ਨਹੀਂ। ਮਤਲਬ ਜਿਹੜੇ 7 ਕਿਲੋ ਤੋਂ 20 ਕਿਲੋ ਵਾਟ ਤੱਕ ਦਾ ਵੀ ਜਿਨ੍ਹਾਂ ਦੇ ਮੀਟਰ ਲੱਗਾ ਉਹਨਾਂ ਦੇ ਕੋਈ ਬਦਲਾਵ ਨਹੀਂ। ਜਿਨ੍ਹਾਂ ਦੇ ਘਰ ਛੋਟੇ ਕਨੈਕਸ਼ਨ ਨੇ ਉਹਨਾਂ ਦੇ ਘਰ ਦੇ ਵਿੱਚ ਜ਼ਰੂਰ ਥੋੜ੍ਹਾ ਜਿਹਾ ਬਿਜਲੀ ਦੇ ਰੇਟਾਂ ਦੇ ਵਿੱਚ ਇਜ਼ਾਫਾ ਉਹਨਾਂ ਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਤੁਸੀਂ ਜਿਵੇਂ ਸਕਰੀਨ ਤੇ ਦੇਖ ਸਕਦੇ ਹੋ ਜਿਹੜੇ ਘਰਾਂ ਦੇ ਵਿੱਚ 2 ਕਿਲੋ ਵਾਟ ਤੱਕ ਦਾ ਮੀਟਰ ਲੱਗਾ ਜਾਂ 2 ਕਿਲੋ ਤੋਂ 7 ਕਿਲੋ ਵਾਟ ਤੱਕ ਦਾ ਮੀਟਰ ਲੱਗਾ, ਉਹਨਾਂ ਦੇ ਘਰ ਦਾ ਬਿਜਲੀ ਦਾ ਬਿੱਲ ਵੱਧ ਜਾਏਗਾ, ਥੋੜ੍ਹਾ ਜਿਹਾ ਵਧੇਗਾ, ਮਾਮੂਲੀ ਜਿਹਾ ਵਧੇਗਾ। ਜਿਵੇਂ ਮੰਨ ਲਓ ਜੇ ਤੁਹਾਡੇ ਘਰ 2 ਕਿਲੋ ਵਾਟ ਦਾ ਮੀਟਰ ਲੱਗਿਆ ਹੋਇਆ ਤਾਂ ਉਹਦਾ ਪਹਿਲਾ ਯੂਨਿਟ ਦਾ ਰੇਟ ਸੀਗਾ 100 ਯੂਨਿਟ ਤੱਕ ਤੁਹਾਨੂੰ ਪੈਂਦੇ ਸੀਗੇ 4 ਰੁਪਏ 19 ਦੇ ਹਿਸਾਬ ਦੇ ਨਾਲ ਬਿੱਲ ਬਣਦਾ ਸੀਗਾ ਤੁਹਾਡਾ। ਹੁਣ ਉਹ 4 ਰੁਪਏ 29 ਪੈਸੇ ਦੇ ਹਿਸਾਬ ਨਾਲ ਬਣੇਗਾ। ਪਹਿਲਾਂ ਤੁਹਾਡਾ ਜੇ ਤੁਹਾਡੇ ਘਰ ਇੱਥੇ ਪੌਜ਼ ਕਰਕੇ ਦਿਖਾ ਦਿੰਦੇ ਜੀ, ਤਾਂ ਪਹਿਲਾਂ ਜੇ ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਜੇ 2 ਕਿਲੋ ਵਾਟ ਤੱਕ ਦਾ ਤੁਹਾਡੇ ਮੀਟਰ ਲੱਗਾ ਤੇ ਪਹਿਲਾਂ ਤੁਹਾਨੂੰ 100 ਯੂਨਿਟ ਤੱਕ 4 ਰੁਪਏ 19 ਪੈਸੇ ਪ੍ਰਤੀ ਯੂਨਿਟ ਪੈਂਦਾ ਸੀਗਾ, ਉਹ ਹੁਣ 4 ਰੁਪਏ 29 ਪੈਸੇ ਪਊਗਾ। 100 ਤੋਂ 300 ਤੱਕ ਜੇ ਤੁਸੀਂ ਵਰਤਦੇ ਹੋ ਤਾਂ 6 ਰੁਪਏ 64 ਪੈਸੇ ਸੀਗਾ, ਉਹ ਹੁਣ 6 ਰੁਪਏ 75 ਪੈਸੇ ਪਏਗਾ। ਤਾਂ ਇਸ ਤਰ੍ਹਾਂ ਜੇ ਮੰਨ ਲਓ 300 ਯੂਨਿਟ ਤੱਕ ਤਾਂ ਬਿਜਲੀ ਫ੍ਰੀ ਮਿਲਦੀ ਹੈ ਪੰਜਾਬ ਦੇ ਵਿੱਚ। ਹੁਣ ਜੇ ਤੁਸੀਂ 300, 301, 302, 304 ਯੂਨਿਟ ਫੂਕਦੇ ਹੋ ਤਾਂ ਫਿਰ ਤੁਹਾਨੂੰ ਜਿਹੜਾ 100 ਯੂਨਿਟ ਤੱਕ ਦਾ ਵੀ ਯੂਨਿਟ ਦਾ ਰੇਟ ਵੱਧ ਗਿਆ, ਫਿਰ 300 ਯੂਨਿਟ ਤੱਕ ਦਾ ਵੀ ਰੇਟ ਵੱਧ ਗਿਆ। ਇਹਦਾ ਭਾਵ ਇਹ ਹੈ ਕਿ ਤੁਹਾਨੂੰ 20 ਪੈਸੇ ਤੁਹਾਡਾ ਜਿਹੜਾ ਪ੍ਰਤੀ ਯੂਨਿਟ ਇਜ਼ਾਫਾ ਹੋ ਜਾਏਗਾ ਜੇ ਤੁਸੀਂ 300 ਤੋਂ ਵੱਧ ਯੂਨਿਟ ਵਰਤਦੇ ਪਏ ਹੋ। ਔਰ 300 ਤੋਂ ਵੱਧ ਵਾਲਾ ਜਿਹੜਾ ਰੇਟ ਸੀਗਾ ਉਹ ਪਹਿਲਾਂ ਵੀ 7 ਰੁਪਏ 75 ਪੈਸੇ ਸੀਗਾ, ਹੁਣ ਵੀ 7 ਰੁਪਏ 75 ਪੈਸੇ ਰਹੇਗਾ। ਇਸੇ ਤਰ੍ਹਾਂ 2 ਕਿਲੋ ਵਾਟ ਤੋਂ ਲੈ ਕੇ 7 ਕਿਲੋ ਵਾਟ ਤੱਕ ਦਾ ਵੀ ਰੇਟ ਜਿਹੜਾ ਸੀਗਾ ਪਹਿਲੇ 4 ਰੁਪਏ 44 ਪੈਸੇ ਸੀਗਾ, ਉਹ ਹੁਣ 4 ਰੁਪਏ 54 ਪੈਸੇ ਹੋ ਜਾਏਗਾ 16 ਜੂਨ ਤੋਂ। 6 ਰੁਪਏ 64 ਪੈਸੇ ਸੀਗਾ 300 ਯੂਨਿਟ ਤੱਕ, ਉਹ ਹੁਣ 6 ਰੁਪਏ 75 ਪੈਸੇ ਹੋ ਜਾਏਗਾ, 76 ਪੈਸੇ ਹੋ ਜਾਏਗਾ। ਔਰ 7 ਰੁਪਏ 75 ਪੈਸੇ ਪਹਿਲਾਂ ਸੀਗਾ, ਉਹੀ ਹੁਣ 7 ਰੁਪਏ 75 ਪੈਸੇ ਵੀ ਰਹੇਗਾ। ਇਸੇ ਤਰ੍ਹਾਂ ਇੰਡਸਟਰੀਅਲ ਯੂਨਿਟ ਦੇ ਵਿੱਚ ਵੀ ਵਾਧਾ ਕੀਤਾ ਗਿਆ, ਇੰਡਸਟਰੀਅਲ ਪਾਵਰ ਸਪਲਾਈ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਸਾਰੇ ਤਰ੍ਹਾਂ ਦੀ ਇੰਡਸਟਰੀ ਦੇ ਜਿਹੜੇ ਪ੍ਰਤੀ ਯੂਨਿਟ ਹੈ ਉਹਦੇ ਵਿੱਚ 15 ਰੁਪਏ ਯੂਨਿਟ ਇਜ਼ਾਫਾ ਕੀਤਾ ਗਿਆ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ DainikSavera ਤੇ ਤੁਹਾਨੂੰ ਦੱਸ ਰਹੇ ਹਾਂ, ਪੰਜਾਬ ਦੇ ਵਿੱਚ ਬਿਜਲੀ ਮਹਿੰਗੀ ਹੋ ਗਈ ਹੈ, ਘਰੇਲੂ ਤੇ ਇੰਡਸਟਰੀਅਲ ਸਪਲਾਈ ਨੂੰ ਮਹਿੰਗਾ ਕਰ ਦਿੱਤਾ ਗਿਆ ਹੈ। ਕਮਰਸ਼ੀਅਲ ਮਹਿੰਗੀ ਨਹੀਂ ਹੋਈ ਹੈ, ਇੰਡਸਟਰੀਅਲ ਜਿਹੜੀ ਸਪਲਾਈ ਹੈ ਉਹਦੇ ਵਿੱਚ 15 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਔਰ ਘਰੇਲੂ ਖਪਤਕਾਰਾਂ ਦੇ ਲਈ ਜਿਹੜੇ ਲੋਕ 300 ਯੂਨਿਟ ਤੱਕ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ 10-10 ਪੈਸੇ, ਚਾਹੇ ਉਹ 2 ਕਿਲੋ ਵਾਟ ਦਾ ਮੀਟਰ ਲੱਗਾ, ਚਾਹੇ ਉਹ 7 ਕਿਲੋ ਵਾਟ ਤੱਕ ਦਾ ਮੀਟਰ ਲੱਗਾ, ਇਹਨਾਂ ਦੋਵਾਂ ਮੀਟਰਾਂ ਦੇ ਵਿੱਚ ਜੇ ਤੁਸੀਂ 300 ਯੂਨਿਟ ਤੱਕ ਦਾ ਇਸਤੇਮਾਲ ਕਰਦੇ ਹੋ ਜਾਂ 300 ਤੋਂ ਵੱਧ ਯੂਨਿਟ ਇਸਤੇਮਾਲ ਕਰਦੇ ਹੋ ਤਾਂ ਫਿਰ ਤੁਹਾਨੂੰ 20-20 ਪੈਸੇ ਜਿਹੜਾ ਹੈ ਉਹ ਵੱਧ ਦੇਣੇ ਪੈ ਸਕਦੇ ਨੇ ਪ੍ਰਤੀ ਯੂਨਿਟ। ਤਾਂ ਇੱਕ ਫੋਰ ਐਗਜ਼ਾਮਪਲ ਮੈਂ ਤੁਹਾਨੂੰ, ਕਿਉਂਕਿ ਵੈਸੇ ਤਾਂ ਇਸ ਤਰ੍ਹਾਂ ਬਿੱਲ ਨਹੀਂ ਬਣਦਾ, ਪਰ ਮੈਂ ਤੁਹਾਨੂੰ ਦੱਸ ਦਿੰਦਾ, ਜੇ ਮੰਨ ਲਓ ਤੁਸੀਂ 350 ਯੂਨਿਟ ਇਸਤੇਮਾਲ ਕਰਦੇ ਹੋ ਤਾਂ ਪਹਿਲਾਂ 100 ਯੂਨਿਟ ਜਿਹੜੇ ਨੇ ਤੁਹਾਨੂੰ ਉਹਦਾ ਰੇਟ ਹੁਣ 4 ਰੁਪਏ 29 ਪੈਸੇ ਦੇ ਨਾਲ ਪਏਗਾ, ਜਿਹਦਾ ਬਿੱਲ 429 ਰੁਪਏ ਬਣ ਜਾਂਦਾ। ਫਿਰ ਜੇ ਤੁਸੀਂ 200 ਯੂਨਿਟ ਹੋਰ ਤੁਹਾਡੇ ਜੇ ਮੈਂ ਐਡ ਕਰ ਦੇਵਾਂ, ਉਹ ਤੁਹਾਨੂੰ 6 ਰੁਪਏ 76 ਪੈਸੇ ਦੇ ਨਾਲ ਪਏਗਾ। ਤਾਂ 1352 ਪਲੱਸ 429 ਬਿੱਲ ਤੁਹਾਡਾ ਬਣੇਗਾ 300 ਯੂਨਿਟ ਦੇ ਆਸ-ਪਾਸ। ਇਹ ਬਿੱਲ ਉਦੋਂ ਹੀ ਆਊਗਾ ਤੁਹਾਡਾ ਜੇ ਤੁਸੀਂ 300 ਯੂਨਿਟ ਤੋਂ ਵੱਧ ਖਪਤ ਕਰਦੇ ਹੋ, ਪਰ ਜੇ ਤੁਹਾਡਾ 300 ਯੂਨਿਟ ਤੱਕ ਦਾ ਬਿੱਲ ਬਣਾਉਣਾ ਹੈ ਤਾਂ 1781 ਯੂਨਿਟ ਦੇ ਹਿਸਾਬ ਨਾਲ ਬਣਦਾ ਹੈ। ਉਹ ਇਹਦੇ ਵਿੱਚ ਟੈਕਸ ਵੀ ਐਡ ਹੋਣਗੇ, ਉਹ ਵੱਖਰਾ ਬਿੱਲ ਬਣਦਾ, ਪਰ ਪਹਿਲਾਂ ਇਹ ਬਣਦਾ ਸੀਗਾ ਮੈਂ ਇੱਕ ਵਾਰੀ ਫਿਰ ਦੁਬਾਰਾ ਦੱਸਣਾ ਚਾਹਾਂਗਾ ਰਾਹੁਲ, ਆਪਾਂ ਇੱਕ ਵਾਰੀ ਪੌਜ਼, ਦਰਸ਼ਕਾਂ ਨੂੰ ਰੇਟ ਦਿਖਾ ਦਈਏ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਜੇ ਤੁਸੀਂ ਪਹਿਲਾਂ ਤੁਹਾਡੇ ਯੂਨਿਟ ਤੁਹਾਨੂੰ ਪੈਂਦੇ ਸੀਗੇ, ਹੁਣ ਤੁਹਾਡਾ 300 ਯੂਨਿਟ ਤੱਕ 1781, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਤਾਂ ਪਹਿਲਾਂ ਇਹ ਬਿੱਲ ਬਣਦਾ ਸੀਗਾ ਤੁਹਾਡਾ 1747। ਤਾਂ ਹਾਲਾਂਕਿ ਮਾਮੂਲੀ ਜਿਹਾ ਹੀ ਵਾਧਾ ਹੋਇਆ। ਜੇ ਮੈਂ ਵੈਸੇ ਤੁਹਾਡਾ 34 ਰੁਪਏ ਯੂਨਿਟ ਦੇ ਹਿਸਾਬ ਨਾਲ ਤੁਹਾਡੇ ਬਿਜਲੀ ਦਾ ਬਿੱਲ ਜਿਹੜਾ ਉਹ ਵੱਧ ਜਾਏਗਾ ਯੂਨਿਟ ਦੇ ਹਿਸਾਬ ਨਾਲ, ਪਰ ਇਹਦੇ 'ਚ ਟੈਕਸ ਵੀ ਐਡ ਹੋਏਗਾ, ਸੈਸ ਵੀ ਐਡ ਹੁੰਦਾ ਹੈ, ਤਾਂ ਤਕਰੀਬਨ 40 ਕੁ ਰੁਪਏ ਜਿਹੜਾ ਤੁਹਾਡਾ ਬਿਜਲੀ ਦਾ ਬਿੱਲ ਮਹਿੰਗਾ ਹੋ ਜਾਏਗਾ। ਇਸ ਵੇਲੇ ਪੰਜਾਬ ਦੀ ਹੈ ਵੱਡੀ ਖਬਰ ਤੁਹਾਨੂੰ ਦੱਸਦੇ ਆ, ਜਿੱਥੇ ਬਿਜਲੀ ਦੇ ਰੇਟ ਦੇ ਵਿੱਚ ਵਾਧਾ ਹੋਇਆ ਹੈ। ਤੁਹਾਡੇ ਬਿਜਲੀ ਦਾ ਜਿਹੜਾ ਤੁਹਾਡਾ ਘਰ ਦਾ ਬਿਜਲੀ ਦਾ ਬਿੱਲ ਹੈ, ਉਹਦੇ ਵਿੱਚ 40 ਤੋਂ 50 ਰੁਪਏ ਦਾ ਤੱਕ ਦਾ ਇਜ਼ਾਫਾ ਹੋ ਸਕਦਾ ਹੈ। ਹੁਣ ਇਸ ਵੇਲੇ 40 ਤੋਂ 50 ਰੁਪਏ ਦਾ ਇਜ਼ਾਫਾ, ਤੁਹਾਨੂੰ ਪੂਰਾ ਕੈਲਕੂਲੇਟ ਆਪਾਂ ਕਰਕੇ ਦੱਸ ਰਹੇ ਹਾਂ, ਐਗਜ਼ੈਕਟ ਕੈਲਕੂਲੇਸ਼ਨ ਨਹੀਂ ਹੈ ਮੇਰੀ ਜੋ ਮੈਂ ਬੋਲ ਰਿਹਾ, ਪਰ 40 ਤੋਂ 50 ਰੁਪਏ ਤੱਕ ਦਾ ਇਜ਼ਾਫਾ ਤੁਹਾਡਾ ਜੇ ਬਿਜਲੀ ਦਾ ਬਿੱਲ ਆਂਦਾ ਹੈ। ਵੈਸੇ ਤਾਂ ਅਮੂਮਨ 300 ਯੂਨਿਟ ਤੱਕ ਤਾਂ ਪੰਜਾਬ ਦੇ ਵਿੱਚ ਫ੍ਰੀ ਮਿਲ ਰਹੇ ਨੇ, ਪਰ ਜੇ ਤੁਹਾਡੇ 300 ਤੋਂ ਵੱਧ ਬਿੱਲ ਬਣਦਾ ਹੈ ਤਾਂ ਉਹਦੇ ਵਿੱਚ 40 ਤੋਂ 50 ਰੁਪਏ ਤੱਕ ਦਾ ਇਜ਼ਾਫਾ ਜਿਹੜਾ ਉਹ ਤੁਹਾਡੇ ਬਿੱਲ ਦੇ ਵਿੱਚ ਹੋਏਗਾ। ਦੇਖਦੇ ਰਹੋ DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।